ਦਰਸ਼ਕੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲਬਾਤ ਕਰਾਂਗੇ ਨਿਰਮਲ ਸਿੰਘ ਖੰਗੂੜਾ ਦੇ ਨਾਲ, ਜਿਹੜੇ ਕਿ ਚੋਣ ਮੈਦਾਨ ਦੇ ਵਿੱਚ ਬਲਾਕ ਸੰਮਤੀ ਚੋਣਾਂ ਦੇ ਵਿੱਚ ਉਤਰੇ ਹੋਏ ਨੇ। ਪਹਿਲਾਂ ਵੀ ਉਹ ਚੋਣ ਲੜ ਚੁੱਕੇ ਨੇ, ਜਿਸ ਦੇ ਵਿੱਚ ਉਹ ਹਾਰ ਚੁੱਕੇ ਸੀਗੇ। ਲੋਕਾਂ ਦਾ ਫਤਵਾ ਉਹਨਾਂ ਨੇ ਮੰਨਿਆ ਸੀਗਾ। ਸੋ ਇਸ ਵਾਰ ਕੀ ਹੋਣ ਵਾਲਾ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਉਹਨਾਂ ਦੇ ਘਰ ਪਹੁੰਚੇ ਹਾਂ। ਕਾਲ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ
ਸਤਿ ਸ਼੍ਰੀ ਅਕਾਲ ਜੀ ਹਰਿੰਦਰ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਸਾਡੇ ਕੋਲ ਪਹੁੰਚਣ ਤੇ, ਤੁਹਾਡੀ ਟੀਮ ਦਾ ਜੀ।
ਧੰਨਵਾਦ। ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਜੀ, ਚੋਣਾਂ ਦੀ ਗੱਲ ਕਰਦੇ ਹਾਂ ਆਪਾਂ।
ਜੀ ਸਰ।
ਤੇ ਪਹਿਲੀ ਗੱਲ ਤਾਂ ਇਹ ਦੱਸੋ ਵੀ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਤੁਹਾਡਾ ਚੋਣ ਨਿਸ਼ਾਨ ਕੀ ਹੈਗਾ, ਕਿਸ ਚੋਣ ਨਿਸ਼ਾਨ ਤੇ ਚੋਣ ਲੜ ਰਹੇ ਹੋ ਤੇ ਤੁਸੀਂ ਖੜੇ ਜੋ ਤੁਹਾਡੀ ਧਰਮ ਪਤਨੀ ਖੜੀ ਉਹਨਾਂ ਦਾ ਨਾਮ ਵੀ ਆਪਾਂ ਦਰਸ਼ਕਾਂ ਨੂੰ ਦੱਸੀਏ।
ਦੇਖੋ ਜੀ, ਮੈਂ ਹੀ ਖੜਾ, ਮੇਰਾ ਚੋਣ ਨਿਸ਼ਾਨ ਹੈ ਜੀ ਤੱਕੜੀ। ਸਾਰੇ ਦਰਸ਼ਕਾਂ ਨੂੰ ਪਤਾ ਹੀ ਹੈ ਕਿ ਆਪਾਂ Shiromani Akali Dal ਵੱਲੋਂ ਚੋਣ ਲੜ ਰਹੇ ਹਾਂ।
ਠੀਕ ਹੈ। ਇਹ ਨਿਰਮਲ ਸਿੰਘ ਜੀ, ਗੱਲ ਹੋਰ ਕਰਦੇ ਹਾਂ, ਜਿਵੇਂ ਕਿ ਆਪਾਂ ਗੱਲ ਕਰੀਏ ਮੌਜੂਦਾ ਸਰਕਾਰ ਹੈਗੀ, ਸੱਤਾਧਾਰੀ ਪਾਰਟੀ ਵੀ ਆਪਾਂ ਕਹਿ ਸਕਦੇ ਹਾਂ ਜੀ, ਉਹਦੀ ਗੱਲ ਕਰੀਏ, ਜੇ ਆਪਾਂ ਚੋਣਾਂ ਦੀ ਗੱਲ ਕਰੀਏ ਇਸ ਵਿੱਚ, ਇਸ ਵਾਰ ਚੋਣ ਜਿਹੜੀ ਹੋ ਰਹੀ ਹੈ, ਮਤਲਬ ਜਿਹੜੀ ਲੋਕ ਵੋਟ ਕਰ ਰਹੇ ਨੇ, ਕਰਨਗੇ ਜਾਂ ਕਰ ਮਤਲਬ ਹੁਣ ਦੇ ਅਗਲੀ ਚੋਣ ਹੋਣੀ ਹੈ, ਹਾਂ ਕੱਲ੍ਹ ਨੂੰ, ਉਹ ਚੋਣ ਦੇ ਵਿੱਚ ਜਿਹੜੀ ਵੋਟ ਹੋਣੀ ਹੈ ਉਹ ਕਿਸ ਤਰ੍ਹਾਂ ਮਤਲਬ ਮੌਜੂਦਾ ਸਰਕਾਰ ਨੂੰ ਦੇਖਦੇ ਹੋਏ ਚੋਣ ਹੋਣੀ ਹੈ, ਵੀ ਜਿਵੇਂ ਕਿ ਆਪਾਂ ਗੱਲ ਕਰੀਏ ਉਹਦੇ ਕੰਮਾਂ ਨੂੰ ਦੇਖਦੇ ਹੋਏ, ਜਾਂ ਤੁਸੀਂ ਦੱਸੋ ਵੀ ਅਕਾਲੀਦਲ ਦੇ ਮਤਲਬ ਜਾਂ ਨਾਰਾਜ਼ਗੀ ਤੌਰ ਤੇ ਵੋਟ ਪੈਣੀ ਹੈ?
ਜੀ, ਬਿਲਕੁਲ ਜੀ। ਹਾਂਜੀ, ਹੋਣੀ ਹੈ ਜੀ, ਕੱਲ੍ਹ ਨੂੰ ਜੀ, ਬਿਲਕੁਲ ਜੀ। ਦੇਖੋ ਜੀ ਹਰਿੰਦਰ ਜੀ, ਗੱਲ ਇਹ ਹੈ, ਪਹਿਲਾਂ ਸਰਕਾਰ ਬਣੀ, ਦੇਖੋ ਸਰਕਾਰ ਨੇ ਜੋ ਵਾਅਦੇ ਕੀਤੇ ਉਹ ਪੂਰ ਨਹੀਂ ਉਤਰੇ।
ਹੂੰ
ਉਸ ਤੋਂ ਬਾਅਦ ਪੰਚਾਇਤ ਬਣੀ, ਉਹ ਤੋਂ ਬਾਅਦ ਇਹ ਪੂਰ ਨਹੀਂ ਉਤਰੇ।
ਹੂੰ
ਲੋਕਾਂ ਦੀ ਮਤਲਬ ਆਮ ਆਦਮੀ ਪਾਰਟੀ ਪ੍ਰਤੀ ਇੰਨੀ ਨਾਰਾਜ਼ਗੀ ਆ ਕਿ ਲੋਕ ਇਸ ਵਾਰ ਨਹੀਂ ਚਾਹੁੰਦੇ।
ਠੀਕ ਹੈ। ਜਿਵੇਂ ਤੁਸੀਂ ਵਾਅਦਿਆਂ ਦੀ ਗੱਲ ਕੀਤੀ, ਆਪਾਂ ਇੱਕ ਦੋ ਵਾਅਦੇ ਕੁਛ ਮਤਲਬ ਲੋਕਾਂ ਨੂੰ ਦੱਸ ਸਕਦੇ ਹਾਂ ਵੀ ਸ਼ਾਇਦ ਕਿਤੇ ਨਾ ਕਿਤੇ ਜਿਹੜੇ ਇਹ ਵਾਅਦੇ ਪੂਰੇ ਹੋਣੇ ਚਾਹੀਦੇ ਸੀਗੇ, ਵੀ ਸ਼ਾਇਦ ਲੋਕ ਇਸ ਕਰਕੇ ਸੱਤਾਧਾਰੀ ਨੂੰ ਵੋਟ ਪਾਉਂਦੇ।
ਹਾਂ, ਵਾਅਦੇ ਦੇਖੋ, ਅੱਜ ਤਾਂ ਮੰਨ ਕੇ ਚੱਲੋ ਆਪਾਂ ਨਾਲੀਆਂ ਗਲੀਆਂ 'ਚ ਖੜਿਆ, ਅੱਗੇ ਤਾਂ ਕੋਈ ਨਵਾਂ ਤਾਂ ਕੋਈ ਮਤਲਬ ਪ੍ਰੋਜੈਕਟ ਆਈ ਨਹੀਂ
ਹੂੰ ਹੂੰ ਵੀ ਵੱਡਾ ਪ੍ਰੋਜੈਕਟ ਨਹੀਂ ਕੋਈ ਆਇਆ ਕਹਿ ਸਕਦੇ ਹਾਂ।
ਕੋਈ ਵੱਡਾ। ਚਲੋ ਜੋ ਛੋਟਾ ਵੀ ਆਪਾਂ ਨਵਾਂ ਮੰਨ ਕੇ ਚੱਲੋ, ਕਹਿੰਦੇ ਵੀ ਘਰ ਘਰ ਡਸਟਬਿਨ ਹੋ ਗਈ, ਇਹ ਪ੍ਰੋਜੈਕਟ ਛੋਟਾ ਪਰ ਨਵਾਂ ਹੋ ਗਿਆ ਪਿੰਡਾਂ ਦੇ ਲਈ।
ਹੂੰ ਹੂੰ ਵੀ ਮਤਲਬ ਡਸਟਬਿਨ ਦਾ ਕਿਹਾ ਗਿਆ ਸੀਗਾ ਵੀ ਕਿਹਾ ਗਿਆ ਵੀ ਹਾਂ, ਹੋਰ ਕੀ ਸੀ ਆਪਾਂ ਇੱਕ ਅੱਧਾ?
ਹਾਂ, ਕਿਹਾ ਗਿਆ ਜੀ। ਹਾਂ, ਹੋਰ ਦੇਖੋ ਡੰਪ ਦੀ ਕੂੜੇ ਕਰਕਟ ਵਾਲੇ, ਉਹ ਨਹੀਂ ਹਜੇ ਕੋਈ ਤਿਆਰ ਹੋਇਆ।
ਹਾਂ, ਠੀਕ ਹੈ।
ਬਾਕੀ ਗਲੀਆਂ ਨਾਲੀਆਂ ਵਾਲੀ ਗੱਲ ਤਾਂ ਅਲੱਗ ਤੋਂ ਆ ਜੀ। ਇੱਕ ਮੰਨ ਕੇ ਚੱਲੋ ਜੋ ਸੜਕਾਂ ਨੇ,
ਹੂੰ
ਗਲੀਆਂ ਸੜਕਾਂ ਆ ਗਈਆਂ, ਚਲੋ ਗਲੀਆਂ ਆ ਗਈਆਂ, ਉਹਦੇ ਵਿੱਚ ਕੀ ਸਾਨੂੰ ਲੋਕ ਇਹ ਜਵਾਬ ਦਿੰਦੇ ਆ ਕਿ ਤੁਸੀਂ ਸਰਪੰਚ ਸਾਹਿਬ ਨੇ ਵਾਅਦਾ ਕੀਤਾ ਸੀ, ਪੰਚਾਇਤ ਨੇ ਵਾਅਦਾ ਕੀਤਾ ਸੀ ਵੀ ਭਾਈ ਅਸੀਂ ਜਿੱਦੇ ਜਿੱਤ ਗਏ 5 ਦਿਨ ਬਾਅਦ ਸੜਕ ਬਣਾ ਦਾਂਗੇ।
5 ਦਿਨਾਂ ਬਾਅਦ ਸੜਕ ਬਣਾਉਣਾ ਜੀ। ਹੂੰ
ਮੈਂ ਕਿਹਾ ਭਾਈ ਇਹ ਸਵਾਲ ਤਾਂ ਤੁਸੀਂ ਮੌਜੂਦਾ ਪੰਚਾਇਤ ਨੂੰ ਕਰੋ ਨਾ, ਅਸੀਂ ਤਾਂ ਨਵੇਂ ਆ, ਦੇਖੋ ਪਹਿਲੀ ਵਾਰੀ ਚੋਣ ਲੜ ਰਹੇ ਹਾਂ।
ਹੂੰ ਹੂੰ
ਠੀਕ ਹੈ। ਹਾਂ, ਜਿੱਤ ਕੇ ਜੋ ਸਾਡੇ ਬਲਾਕ ਸੰਮਤੀ ਦੇ ਵਿੱਚ ਕੰਮ ਆਉਣਗੇ, ਉਹਨੂੰ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ।
ਹੂੰ ਹੂੰ
ਮਹਿੰਦਰ ਜੀ, ਐਂਬੂਲੈਂਸ ਦੀ ਗੱਲ ਚੱਲੀ, ਚਲੋ ਐਂਬੂਲੈਂਸ ਮਿਲ ਗਈ ਪਿੰਡ ਨੂੰ, ਚਲੋ ਚੰਗੀ ਗੱਲ ਹੈ, ਮਿਲੀ ਆ, ਚਲੋ ਕਿਸੇ ਦਾ।
ਹੂੰ ਹੂੰ ਹੂੰ
ਪਰ ਹਜੇ ਤੱਕ ਕੁਝ ਇਹੋ ਜਿਹੇ ਨੇ ਪੇਸ਼ੈਂਟ ਲਾ ਲਓ ਜਿਨ੍ਹਾਂ ਨੂੰ ਐਮਰਜੈਂਸੀ ਲੋੜ ਪੈਗੀ, ਵੀ ਉਹਨਾਂ ਨੂੰ ਐਦਾਂ ਨਹੀਂ ਪਤਾ ਵੀ ਖੜਦੀ ਕਿੱਥੇ ਆ ਉਹ, ਉਹਦੇ ਕੌਣ ਡਰਾਈਵਰ ਹੈ।
ਹੂੰ ਠੀਕ ਹੈ। ਹੂੰ
ਦੇਖੋ, ਡਰਾਈਵਰ ਬਿਨਾਂ ਤਾਂ ਗੱਡੀ ਕਿੱਦਾਂ ਜਾਣੀ ਹੈ? ਡਰਾਈਵਰ ਤਾਂ ਤੋਂ ਬਿਨਾਂ ਗੱਡੀ ਜਾਣੀ ਹੀ ਨਹੀਂ।
ਹੂੰ ਥੋੜਾ ਕਹਿਣ ਦਾ ਮਤਲਬ ਕਿ ਵਾਲੀ ਵਾਰਸ ਨਹੀਂ ਹੈਗਾ।
ਨਾ ਕੋਈ ਬਾਲੀ ਵਾਰਸ ਨਹੀਂ।
ਹੂੰ
ਚਲੋ ਪਿੰਡ ਨੂੰ ਮਿਲੀ, ਜੇ ਅਗਰ ਕੋਈ ਉਹਦਾ ਬਾਲੀ ਵਾਰਸ ਹੋਊਗਾ ਤਾਂ ਉਹਦੀ ਕੇਅਰ ਵੀ ਹੋਊਗੀ, ਤਾਂ ਆਉਣ ਵਾਲੇ ਦਿਨਾਂ 'ਚ ਲੋਕਾਂ ਲਈ ਚਲੋ ਸਹੂਲਤ ਤਾਂ ਬਣੀ ਹੈ, ਪਰ ਇਹਦੀ ਕੇਅਰ ਕੀਤੀ ਜਾਵੇ।
ਹੂੰ ਹੂੰ ਹੂੰ
ਕੁਛ ਤੁਹਾਨੂੰ ਪਹਿਲਾਂ ਦੱਸਿਆ ਵੀ ਕੁਛ ਪਤਾ ਹੀ ਨਹੀਂ ਲੋਕਾਂ ਨੂੰ ਅਜੇ ਵੀ ਇਹਦਾ ਬਾਲੀ ਵਾਰਸ ਕੌਣ ਹੈ।
ਠੀਕ ਹੈ।
ਜੀ ਸਰ।
ਜਿਵੇਂ ਕਿ ਤੁਸੀਂ ਹਾਰਨ ਤੋਂ ਬਾਅਦ ਦੇ ਵਿੱਚ ਵੀ, ਜੇ ਆਪਾਂ ਗੱਲ ਕਰੀਏ, ਤੁਸੀਂ ਹਾਰਨ ਤੋਂ ਬਾਅਦ ਦੇ ਵਿੱਚ ਵੀ ਜਿਵੇਂ ਕਿ ਤੁਸੀਂ ਗਰੀਬ ਕੁੜੀਆਂ ਦੇ ਸ਼ਗਨ ਸਕੀਮ ਕਰ ਰਹੇ ਹੋ, ਹਜੇ ਵੀ ਅੱਗੇ ਕੰਟੀਨਿਊ ਹੈਗਾ, ਉਹ ਅੱਗੇ ਕਰ ਰਹੇ ਹੋਗੇ ਜਾਂ ਹਜੇ ਮਤਲਬ?
ਹਾਂਜੀ ਹਾਂਜੀ ਹਾਂ, ਇਸ ਵਾਰ ਮੰਨ ਕੇ ਚੱਲੋ ਤਕਰੀਬਨ 10-11 ਕੁੜੀਆਂ ਦੇ ਵਿਆਹ ਸੀ।
ਹੂੰ
ਦੇਖੋ, ਜਿਹਦਾ ਪਿੰਡ ਵੱਡਾ ਜੀ, ਇੱਕ ਬੇਨਤੀ ਹੈ ਵੀ ਬੇਨਤੀ ਦੇਖੋ, ਕਾਰਡ ਆਉਣਾ ਜਾਂ ਬੇਨਤੀ ਕਰਨੀ ਕੋਈ ਜ਼ਰੂਰੀ ਹੈ।
ਹੂੰ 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 ਹੂੰ
ਹੁਣ ਜਿਹਦਾ ਪਤਾ ਨਹੀਂ ਲੱਗਿਆ ਉਹ ਤਾਂ ਦੇਖੋ ਜੀ ਗੱਲ ਵੱਖ ਆ। ਜਿਹਦਾ ਮੇਰੇ ਲਵੇ ਕਾਰਡ ਜਾਂ ਕੋਈ ਸੱਦਾ ਪੱਤਰ ਜਾਂ ਬੇਨਤੀ ਕਰਤੀ ਕਿਸੇ ਨੇ, ਮੈਂ ਸ਼ਗਨ ਸਕੀਮ ਮਤਲਬ ਦਿੰਦੇ ਆ ਜੀ।
ਹੂੰ ਦਿੰਦੇ ਹੋ, ਮਤਲਬ ਦਿੰਦੇ ਹੋ।
ਹਾਂਜੀ ਹਾਂ।
ਕੀ ਹੈ ਕਿ ਕੰਟੀਨਿਊ ਰਹੂਗੀ ਇਸ ਤਰ੍ਹਾਂ ਚੋਣਾਂ ਤੋਂ ਬਾਅਦ ਵੀ?
ਹਾਂਜੀ
ਕਿਤੇ ਇਹ ਤਾਂ ਨਹੀਂ ਹੋਊ ਮਤਲਬ ਇਹ ਚੋਣ ਜਿੱਤ ਕੇ ਅੱਗੇ ਬੰਦ ਹੋ ਜਾਣਗੀਆਂ ਸਕੀਮਾਂ ਤੁਹਾਡੀ, ਤੁਸੀਂ ਜਿਵੇਂ ਦੇ ਰਹੇ ਹੋ
ਜੀ। ਨਹੀਂ ਜੀ, ਨਹੀਂ ਨਹੀਂ, ਇੱਦਾਂ ਨਹੀਂ। ਅਸੀਂ ਅੱਗੇ ਤਾਂ ਕੁਛ ਇਹ ਸੋਚਾਂਗੇ ਨਾ ਵੀ ਕੁਛ ਹੋਰ ਨਵਾਂ ਲੈ ਕੇ ਆਈਏ।
ਵੀ ਕੁਛ ਅੱਗੇ ਵੱਡਾ ਕਰਨਾ?
ਹਾਂ, ਅੱਗੇ ਕੁਛ ਨਵਾਂ ਲੈ ਕੇ ਆਈਏ।
ਹੂੰ ਠੀਕ ਹੈ।
ਹਾਂ
ਨਿਰਮਲ ਸਿੰਘ ਜੀ, ਇੱਕ ਆਪਾਂ ਹੋਰ ਗੱਲ ਚੱਲ ਰਹੀ ਸੀਗੀ, ਪਿੰਡ ਦੇ ਵਿੱਚ ਵੀ ਚਰਚਾ ਚੱਲ ਰਹੀ ਹੈ, ਸਰਪੰਚ ਵੱਲੋਂ ਵੀ ਇਹ ਚੀਜ਼ ਵਧਾ ਕੇ ਗੱਲ ਪਿੰਡ 'ਚ ਦੱਸੀ ਜਾ ਰਹੀ ਹੈ ਵੀ ਅਸੀਂ 25 ਕਰੋੜ ਰੁਪਈਆ ਪਿੰਡ ਦੇ ਵਿੱਚ ਦਿੱਤਾ ਗਿਆ ਹੈ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਵੱਲੋਂ।
ਜੀ
ਕਿੰਨੀ ਕੁ ਸੱਚਾਈ ਲੱਗਦੀ ਹੈ ਗੱਲਾਂ ਦੇ ਵਿੱਚ?
ਜੀ। ਦੇਖੋ ਜੀ, 25 ਕਰੋੜ ਕੋਈ 25 ਲੱਖ ਨਹੀਂ ਹੈ, 25 ਕਰੋੜ ਬਹੁਤ ਹੋ ਗਿਆ ਜੀ।
ਹੂੰ ਹੂੰ
25 ਕਰੋੜ ਨਾਲ ਤਾਂ ਦੇਖੋ ਜੀ ਪਿੰਡ ਦੀ ਨੁਹਾਰ ਬਦਲੀ ਜਾਊ। ਜਦੋਂ 25 ਕਰੋੜ ਆਪਾਂ ਪਿੰਡ ਤੇ ਕਿਸੇ ਵੀ ਚੀਜ਼ ਤੇ ਲੱਗ ਗਿਆ, ਚਲੋ ਪਿੰਡ ਤੇ ਲੱਗ ਗਿਆ, ਪਿੰਡ ਚਮਕ ਜਾਣਾ ਜੀ।
ਹੂੰ ਹੂੰ 25 ਕਰੋੜ ਰੁਪਏ ਥੋੜਾ ਕਹਿਣ ਤੋਂ ਭਾਵ ਵੀ ਲੱਗਿਆ ਨਹੀਂ।
ਹਾਂ 25, ਹਾਂ 25 ਕਰੋੜ ਹੈ, 25 ਲੱਖ ਨਹੀਂ ਹੈ ਜੀ। ਹਾਂ, ਗੱਲ ਇਹ ਹੈ ਵੀ 25 ਕਰੋੜ ਚਲੋ ਲੱਗਿਆ ਦਿਸੇ ਕਿਤੇ, ਇਹ ਲੋਕਾਂ ਤੋਂ ਪੁੱਛੋ।
ਠੀਕ ਹੈ। ਹੂੰ ਠੀਕ ਹੈ।
ਇਹ ਤਾਂ ਤੁਹਾਡਾ ਪੁੱਛਣ ਵਾਲਾ ਸਵਾਲ ਹੈ ਵੀ ਕਿੱਥੇ ਲੱਗਿਆ।
ਠੀਕ ਹੈ।
ਹਾਂ, ਇੱਥੇ ਲੋਕ ਤਾਂ ਜੇ ਮੰਨ ਕੇ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ ਜੀ ਵੀ ਗਲੀਆਂ ਨਾਲੀਆਂ ਦੇ ਸਵਾਲ ਸਾਨੂੰ ਕਰੀ ਜਾਂਦੇ ਆ ਵੀ ਹਲ ਉਹ ਨਹੀਂ ਪ੍ਰੋਪਰ ਹੋਈਆਂ, ਕੋਈ ਸਾਡੀ ਗਲੀ ਨੀਵੀਂ ਹੈ, ਜੋ ਵਾਅਦਾ ਕੀਤਾ ਸਾਡਾ ਪੂਰਾ ਨਹੀਂ ਹੋਇਆ।
ਹੂੰ ਹੂੰ
ਇਹ ਤਾਂ ਦੇਖੋ ਜੀ ਤੁਹਾਡਾ ਪੁੱਛਣ ਦਾ ਸਵਾਲ ਹੈ, ਅਸੀਂ ਪਰ ਇਹ ਮੰਨਦੇ ਆ ਵੀ ਲੋਕਾਂ ਤੋਂ ਪੁੱਛੋ ਵੀ ਕਿੱਥੇ ਲੱਗਿਆ।
ਠੀਕ ਹੈ।
25 ਕਰੋੜ ਕੋਈ 25 ਲੱਖ ਨਹੀਂ ਹੈ, 25 ਕਰੋੜ ਬਹੁਤ ਹੋ ਗਿਆ ਜੀ।
ਹੂੰ ਹੂੰ
25 ਕਰੋੜ ਨਾਲ ਤਾਂ ਦੇਖੋ ਜੀ ਪਿੰਡ ਦੀ ਨੁਹਾਰ ਬਦਲੀ ਜਾਊ। ਜਦੋਂ 25 ਕਰੋੜ ਆਪਾਂ ਪਿੰਡ ਤੇ ਕਿਸੇ ਵੀ ਚੀਜ਼ ਤੇ ਲੱਗ ਗਿਆ, ਚਲੋ ਪਿੰਡ ਤੇ ਲੱਗ ਗਿਆ, ਪਿੰਡ ਚਮਕ ਜਾਣਾ ਜੀ।
ਹੂੰ ਹੂੰ 25 ਕਰੋੜ ਰੁਪਏ ਥੋੜਾ ਕਹਿਣ ਤੋਂ ਭਾਵ ਵੀ ਲੱਗਿਆ ਨਹੀਂ।
ਹਾਂ 25, ਹਾਂ 25 ਕਰੋੜ ਹੈ, 25 ਲੱਖ ਨਹੀਂ ਹੈ ਜੀ। ਹਾਂ, ਗੱਲ ਇਹ ਹੈ ਵੀ 25 ਕਰੋੜ ਚਲੋ ਲੱਗਿਆ ਦਿਸੇ ਕਿਤੇ, ਇਹ ਲੋਕਾਂ ਤੋਂ ਪੁੱਛੋ।
ਠੀਕ ਹੈ। ਹੂੰ ਠੀਕ ਹੈ।
ਇਹ ਤਾਂ ਜੀ ਤੁਹਾਡਾ ਪੁੱਛਣ ਵਾਲਾ ਸਵਾਲ ਹੈ ਵੀ ਕਿੱਥੇ ਲੱਗਿਆ।
ਠੀਕ ਹੈ।
ਹਾਂ, ਇੱਥੇ ਲੋਕ ਤਾਂ ਜੇ ਮੰਨ ਕੇ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ ਜੀ ਵੀ ਗਲੀਆਂ ਨਾਲੀਆਂ ਦੇ ਸਵਾਲ ਸਾਨੂੰ ਕਰੀ ਜਾਂਦੇ ਆ ਵੀ ਹਲ ਉਹ ਨਹੀਂ ਪ੍ਰੋਪਰ ਹੋਈਆਂ, ਕੋਈ ਸਾਡੀ ਗਲੀ ਨੀਵੀਂ ਹੈ, ਜੋ ਵਾਅਦਾ ਕੀਤਾ ਸਾਡਾ ਪੂਰਾ ਨਹੀਂ ਹੋਇਆ। ਇਹ ਤਾਂ ਦੇਖੋ ਜੀ ਤੁਹਾਡਾ ਪੁੱਛਣ ਦਾ ਸਵਾਲ ਹੈ, ਅਸੀਂ ਪਰ ਇਹ ਮੰਨਦੇ ਆ ਵੀ ਲੋਕਾਂ ਤੋਂ ਪੁੱਛੋ ਵੀ ਕਿੱਥੇ ਲੱਗਿਆ।
ਹੁਣ ਆਪਾਂ ਲਾਸਟ ਦੇ ਵਿੱਚ ਬਸ ਗੱਲ ਕਰੀਏ ਵੀ ਲਾਸਟ ਦੇ ਵਿੱਚ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਦੇਖੋ ਜੀ, ਅਪੀਲ ਤਾਂ ਲੋਕਾਂ ਨੂੰ ਇਹੀ ਅਪੀਲ ਹੈ ਵੀ ਕਿਸੇ ਦੇ ਦਬਾਅ ਹੇਠ ਨਹੀਂ ਆਉਣਾ, ਦਿਲ ਖੋਲ ਕੇ ਆਪਦਾ ਸਮੇਂ ਨਾਲ VOTING ਸਹੀ ਟਾਈਮ ਸਿਰ ਕਰੋ।
ਠੀਕ ਹੈ ਜੀ।
ਹਾਂ, ਜੇ ਕੋਈ ਦਬਾਅ ਵਾਲੀ ਕੋਈ ਐਦਾਂ ਦੀ ਗੱਲ ਆਉਂਦੀ ਹੈ ਤਾਂ ਸਾਡੀ ਪਾਰਟੀ ਨਾਲ ਰਾਬਤਾ ਕਾਇਮ ਕੀਤਾ ਜਾਵੇ। ਅਸੀਂ ਜੋ ਵੀ ਪਿੰਡ ਵਾਸੀ ਨੂੰ ਕੋਈ ਦਿੱਕਤ ਅਸੀਂ ਉਹਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ।